ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਮਹਿੰਦਰਾ ਟਰੈਕਟਰ। ਬਹੁਤ ਸੋਹਣਾ ਰੰਗ ਪੇਂਟ ਦਾ ਚੰਗਾ ਟਰੈਕਟਰ ਆ ਤੇ ਉੱਚਾ ਮਾਡਲ ਟਰੈਕਟਰ ਲੈ ਕੇ ਆਏ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂ। ਟਰੈਕਟਰ ਟਰਾਲੀਆਂ ਦੇ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਹੋ ਜੀ। ਤੇ ਬਾਕੀ ਹੁਣ ਆਪਾਂ ਗੱਲ ਕਰੀਏ ਮਹਿੰਦਰਾ ਏਸ ਟਰੈਕਟਰ ਦੀ। ਇਹ ਟਰੈਕਟਰ ਹੈਗਾ ਜੀ 13 ਮਾਡਲ। ਨੇੜੇ ਤੋਂ ਆਪਾਂ ਵੀਰ ਨੂੰ ਕਹਿ ਦਿੰਦੇ, ਵਿਖਾ ਦਿੰਦੇ ਆ। 13 ਮਾਡਲ ਟਰੈਕਟਰ ਆ 475, ਮਹਿੰਦਰਾ ਦਾ 475, 4 ਸਿਲੰਡਰ ਦੇ ਵਿੱਚ ਆਉਂਦਾ ਇਹ ਤੇ ਬਹੁਤ ਹੀ ਤੇਲ ਖਰਚਾ ਘੱਟ ਟਰੈਕਟਰ ਦਾ। ਬਾਕੀ ਆ ਸ਼ੋਅ ਤੇ ਜਿੰਨਾ ਰੰਗ ਪੇਂਟ ਪਿਆ ਸਾਰਾ ਓਰੀਜਨਲ ਰੰਗ ਪੇਂਟ ਆ। ਟਰੈਕਟਰ ਇੰਜਨ ਤੇ ਵੀ ਜਿੰਨਾ ਪਿਆ ਸਾਰਾ ਓਰੀਜਨਲ ਆ। ਤੇ ਬਾਕੀ ਵੇਖ ਲਓ ਸੀਲਡ ਇੰਜਨ ਆ, ਕੋਈ ਖੁੱਲਿਆ ਖੱਲਿਆ ਵਗੈਰਾ ਹੈ ਨਹੀਂ, ਨਾਲ ਦਾ ਇੰਜਨ ਆ ਤੇ ਇੰਜਨ ਵੀ ਪੂਰਾ ਚੰਗਾ ਜੀ ਇਸ ਟਰੈਕਟਰ ਦਾ। ਬਾਕੀ ਹੁਣ ਆਪਾਂ ਗੱਲ ਕਰ ਲਈਏ ਟਾਇਰਾਂ ਦੀ। ਜਿਹੜੇ ਆ ਗਏ ਆਪਣੇ ਟਾਇਰ, ਟਾਇਰ ਇਹਦੇ ਪਏ ਆ ਜੀ 45 ਤੋਂ 50 ਪੈਸੇ ਟਾਇਰ ਆ। ਨੇੜੇ ਤੋਂ ਵਿਖਾ ਦਿੰਦੇ ਆ ਤੁਹਾਨੂੰ, ਗੁੱਡੀਆਂ ਦੇਖ ਲਓ। ਬਾਕੀ ਰਿੰਮਾਂ ਰੁੰਮਾਂ ਦਾ ਵੇਖ ਲਓ ਸਾਫ਼ ਪਿਆ, ਕਿਤੋਂ ਕੋਈ ਟਾਕੀ ਟਪੱਲਾ ਨਹੀਂ ਲੱਗਿਆ, ਕੋਈ ਵੈਲਡਿੰਗ ਵਗੈਰਾ ਨਹੀਂ ਲੱਗਿਆ। ਹੁੱਕ ਇਹਦੇ ਕਿੱਲੀਆਂ ਵਾਲੀ ਹੁੱਕ ਆਉਂਦੀ ਹੈ ਜੀ, ਹੁੱਕ ਵੀ ਚੰਗੀ ਆ ਕੰਡੀਸ਼ਨ ਦੀ, ਹੁੱਕ ਵੀ ਬਿਲਕੁਲ ਵਧੀਆ, ਕੋਈ ਟੁੱਟ ਭੱਜ ਨਹੀਂ। ਟਰੈਕਟਰ ਸਾਰਾ ਮਰਗਾਟਾਂ ਦਾ ਸਾਫ਼ ਆ ਜੀ, ਮਰਗਾਟਾਂ ਵਗੈਰਾ ਦਾ ਸਾਫ਼ ਆ, ਕਿਤੋਂ ਕੋਈ ਗਲਿਆ ਨਹੀਂ ਅੰਦਰੋਂ। 13 ਮਾਡਲ ਦੀ ਕੰਡੀਸ਼ਨ ਬਹੁਤ ਹੀ ਵਧੀਆ ਪਈ ਹੈ ਜੀ। ਅੱਗੇ ਹੁਣ ਆਪਣੇ ਦੇਖ ਸਕਦੇ ਹੋ ਤੁਸੀਂ ਹਿੱਸੇ ਗੇਅਰ ਦੀ ਕੋਈ ਆਵਾਜ਼ ਨਹੀਂ ਹੈਗੀ। ਤੇ ਬਾਕੀ ਟਾਇਰ ਅਗਲੇ ਦੇਖ ਸਕਦੇ ਹੋ, ਇਹ ਪਏ ਆ ਜੀ 65%, 65% ਅਗਲੇ ਟਾਇਰ ਪਏ ਆ। ਤੇ ਹਿੱਸਾ ਵਗੈਰਾ ਇਹਦੇ 'ਚ ਮੁੜਮਾ ਆ ਜਾਂਦਾ ਜੀ, ਜਿਹੜੇ ਇਹ ਮਾਡਲ 'ਚ 13 ਮਾਡਲ 'ਚ ਮੁੜਮਾ ਹਿੱਸਾ ਆ ਗਿਆ। ਬਾਕੀ ਇਹ ਟਰੈਕਟਰ ਹੈਗਾ ਜੀ HR number, HR number tractor ਆ। ਬੈਂਪਰ ਵਗੈਰਾ ਵਧੀਆ, ਘੋੜਾ ਵੱਡਾ ਬੈਂਪਰ ਲੱਗਿਆ ਹੋਇਆ, ਕੋਈ ਆਮ ਨਿੱਕਾ ਬੈਂਪਰ ਨਹੀਂ ਲੱਗਿਆ। ਇੰਜਨ ਗੇਅਰ ਦਾ ਤੁਸੀਂ ਵਾਹ ਕੇ ਟਰੈਕਟਰ ਖਰੀਦ ਸਕਦੇ ਹੋ। ਤੇ ਜਿਹੜਾ ਇਹਦੀ ਡਿਮਾਂਡ ਹੈਗੀ 13 ਮਾਡਲ ਦੀ 2,10,000 ਰੁਪਈਆ। ਬਾਕੀ ਜਿਹੜਾ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਮਾਣ ਤਾਣ 5000 ਰੁਪਈਆ ਆਪਾਂ ਨੇ ਆਪਣੀ ਵੀਡੀਓ ਵੱਲੋਂ ਕੀਤਾ ਜਾਊਗਾ, ਜਿਹੜਾ ਸਕਰੀਨਸ਼ਾਟ ਆ ਕੇ ਵਿਖਾਊਗਾ। ਤੇ ਬਾਕੀ ਹੁਣ ਆਪਾਂ ਵੀਰ ਤੋਂ ਜਾਣਕਾਰੀ ਲੈ ਲੈਂਦੇ ਆ ਜੀ, ਕਿੰਨੇ ਦਾ ਛੱਡਣਾ ਸਹੀ ਸਹੀ ਤੇ ਖੜਾ ਕਿੱਥੇ ਆ ਜੀ। ਹਾਂ ਵੀਰੇ, ਆਪਾਂ ਕਿੰਨੇ ਦਾ ਟਰੈਕਟਰ ਛੱਡਣਾ ਜੀ?
ਇਹ ਵੀਰੇ ਪਿੰਡ ਲੇਪੋ, ਜ਼ਿਲ੍ਹਾ ਫਿਰੋਜ਼ਪੁਰ, ਏਰੀਆ ਗੁਰੂ ਸਾਹਿਬ 'ਚ ਖੜਾ।
ਹਾਂਜੀ, ਗੁਰੂ ਸਾਹਿਬ ਏਰੀਏ ਦੇ ਵਿੱਚ ਖੜਾ ਹੋਇਆ, ਫਿਰੋਜ਼ਪੁਰ ਜ਼ਿਲ੍ਹਾ ਲੱਗਦਾ, ਮੁਕਤਸਰ ਤੇ ਫਿਰੋਜ਼ਪੁਰ ਦੇ ਵਿਚਾਲੇ ਜੇ ਖੜਾ।
ਹਾਂਜੀ ਵੀਰੇ, ਉੱਥੇ ਖੜਾ।
ਤੇ ਬਾਕੀ 13 ਮਾਡਲ ਹੈ ਜੀ?
13 ਮਾਡਲ ਆ ਜੀ।
ਬਾਕੀ ਘਰ ਦੀ ਵਾਹੀ ਤੇ ਚੱਲਿਆ ਜੀ?
ਘਰ ਦੀ ਵਾਹੀ ਤੇ ਚੱਲਿਆ, ਜਰਨਲ ਚੱਲਾ।
475 ਆ ਜੀ। ਤੇ ਇੰਜਨ ਗੇਅਰ ਦਾ ਵਾਹ ਕੇ ਖਰੀਦ ਸਕਦੇ?
ਓਕੇ ਆ ਵੀਰੇ, ਸਾਰਾ ਕੁਝ ਚਲਾ ਕੇ ਚੈੱਕ ਕਰ ਸਕਦੇ ਹੋ।
ਤੇ ਬਾਕੀ ਕਿੰਨੇ ਦਾ ਆਪਾਂ ਛੱਡਣਾ ਜੀ ਟਰੈਕਟਰ?
ਟਰੈਕਟਰ ਵੀਰੇ ਜੋ ਹਿਸਾਬ 'ਚ ਤੁਸੀਂ ਕਿਹਾ ਹੈ, ਤੁਹਾਡਾ ਮਾਣ ਤਾਨ ਅਸੀਂ ਫੁੱਲ ਕੀਤਾ ਜਾਵੇਗਾ।
ਠੀਕ ਹੈ ਜੀ, 2,10,000 ਰੁਪਈਆ ਟਰੈਕਟਰ ਦੀ ਡਿਮਾਂਡ ਆ।
ਹਾਂਜੀ,
ਮਾਣ ਤਾਨ ਵੀਰ ਪੂਰਾ ਕਰਨਗੇ।
ਮਾਣ ਤਾਨ ਤੁਹਾਡਾ ਪੂਰਾ ਕੀਤੀ ਜਾਊਗਾ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
98555 17316।
98555 17316। ਬਾਕੀ ਇਹ ਨੰਬਰ
81460 90560।
84400 81460 ਤੇ
81 ਵੀਰੇ, 81। 81560 ਵੀਰੇ।
81560।
90560।
90560, ਠੀਕ ਹੈ ਜੀ। ਨੰਬਰ ਬਾਕੀ ਆਪਾਂ ਵਿੱਚ ਚਲਾ ਦਾਂਗੇ ਵੀਡੀਓ ਦੇ, ਟਰੈਕਟਰ ਦੀ ਹੋਰ ਕੋਈ ਜਾਣਕਾਰੀ ਲੈ ਸਕਦੇ।